ਵੈਸੇ ਅਜੇ ਤੱਕ ਤਾਂ ਸ਼੍ਰੀ ਅਕਾਲ ਤੱਖਤ ਸਾਹਿਬ ਨਾਲ ਮੱਥਾ ਲਾ ਕੇ ਕੋਈ ਇੱਥੇ ਕਾਮਯਾਬ ਹੋਇਆ ਨਹੀਂ ਪੰਜਾਬ 'ਚ ਪੰਥ ਦੇ ਹਿੱਤਾਂ ਦੇ ਵਾਸਤੇ। ਆਹ ਵੇਖੋ ਕਿਵੇਂ ਜਨਾਨੀਆਂ ਵਾਂਗੂ ਮਿਹਣੋ ਮਿਹਣੀ ਹੁੰਦਾ ਆ ਜਥੇਦਾਰ ਸਾਹਿਬ ਨਾਲ। ਤੇ ਅੱਗੋਂ ਜਥੇਦਾਰ ਸਾਹਿਬ ਦੇ ਵੀ ਜਵਾਬ ਸੁਣੋ ਤੇ ਫੇਰ ਅੱਗੇ ਗੱਲ ਕਰਦੇ ਹਾਂ।
ਕਿਉਂਕਿ ਆਪਦਾ ਝੁੱਗਾ ਚੱਕੀਏ ਨਾ, ਆਪਦਾ ਹੀ ਨੰਗਾ ਹੁੰਦਾ ਢਿੱਡ। ਕੁਛ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ। ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏਂ ਆਏਂ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ, ਐਂ ਧਰ ਦੂੰਗਾ ਮੈਂ ਸਾਰਿਆਂ ਸਾਹਮਣੇ। ਬੁਲਾਓ, ਮੈਂ ਅੱਜ ਕਹਿਣਾ ਚਾਹੁੰਦਾ।
ਇੱਕ ਵਾਰੀ ਨਹੀਂ, ਇਹਨੇ ਕਈ ਵਾਰੀ ਅਕਾਲ ਤਖਤ ਸਾਹਿਬ ਦਾ ਨਾਮ ਲੈ ਲੈ ਕੇ ਵੰਗਾਰਿਆ। ਔਰ ਰਾਜ ਸੱਤਾ ਦੀ ਹੈਂਕੜ ਆ। ਇੱਥੇ ਗਿਆਨੀ ਜੈਲ ਸਿੰਘ ਮੁੱਖ ਰਾਸ਼ਟਰਪਤੀ ਤੇ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਲਿਆ ਗਿਆ। ਇਹ ਅਕਾਲ ਤਖਤ ਸਾਹਿਬ ਆ, ਇਹ ਰਾਜ ਸੱਤਾ ਦੀ ਪਰਵਾਹ ਨਹੀਂ ਕਰਦਾ, ਇਹ ਸਿਧਾਂਤਾਂ ਦੀ ਗੱਲ ਕਰਦਾ, ਇਹ ਮਰਿਆਦਾ ਦੀ ਗੱਲ ਕਰਦਾ। ਔਰ ਵਾਰ-ਵਾਰ ਜਿਹੜਾ ਕਹਿਣਾ ਗੋਲਕ 'ਚ ਪੈਸੇ ਨਾ ਪਾਓ, ਮੈਂ ਪਹਿਲਾਂ ਵੀ ਇਹਨੂੰ ਕਿਹਾ ਸੀ ਵੀ ਤੂੰ ਨਾ ਪਾ ਪੈਸੇ, ਬੰਦ ਕਰ ਦੇ। ਇਹਨੂੰ ਉਹ ਵਹਿਮ ਆ, ਇਸ ਬੰਦੇ ਨੂੰ ਇਹ ਹੰਕਾਰ ਆ ਵੀ ਸ਼ਾਇਦ ਮੈਂ ਪੈਸੇ ਕੋਈ ਗੋਲਕ 'ਚ ਪਾ ਰਿਹਾ। ਇਹ ਵਾਰ-ਵਾਰ ਗੁਰੂ ਦੀਆਂ ਗੋਲਕਾਂ ਆ, ਪਿੱਛੇ ਜਿਹੇ ਹੜ੍ਹ ਆਏ ਆ ਤੇ ਕਿੰਨੀ ਸੇਵਾ ਗੁਰੂ ਦੀਆਂ ਸੰਗਤਾਂ ਨੇ ਕੀਤੀ। ਦਸਵੰਧ ਦੀ ਪਰੰਪਰਾ ਨਾਲ ਕੋਵਿਡ-19 ਚ ਕਿੰਨਾ ਕੁਝ ਹੋਇਆ। ਸਿੱਖਾਂ ਦਾ ਦਸਵੰਧ ਤੇ ਸਰਬੱਤ ਦੇ ਭਲੇ ਤੇ ਲੱਗਦਾ। ਤੋ ਇਹਨੂੰ ਵਹਿਮ ਆਏ ਕਿ ਮੇਰੇ ਕਰਕੇ ਸ਼ਾਇਦ ਸਾਰਾ ਕੁਝ ਚੱਲ ਰਿਹਾ। ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਤੂੰ ਭਾਵੇਂ ਗੋਲਕ 'ਚ ਪੈਸੇ ਪਾ ਜਾਂ ਨਾ ਪਾ, ਤੈਨੂੰ ਕੋਈ ਕਹਿੰਦਾ, ਕੋਈ ਮਜਬੂਰ ਕਰਦਾ? ਪਰ ਵਾਰ-ਵਾਰ ਗੋਲਕਾਂ ਤੇ ਸਵਾਲ, ਅਕਾਲ ਤਖਤ ਦੀ ਮਰਿਆਦਾ ਤੇ ਸਵਾਲ, ਇਸ ਕਰਕੇ ਇਹਨੂੰ ਇੱਥੇ ਸਪਸ਼ਟੀਕਰਨ ਲਈ ਸੱਦਿਆ ਗਿਆ।
ਥੋਥਾ ਚਨਾ ਬਾਜੈ ਘਣਾ, ਛੋਟਾ ਭਾਂਡਾ ਉਨਾ ਹੀ ਜ਼ਿਆਦਾ ਖੜਕਦਾ, ਖਾਲੀ ਭਾਂਡਾ ਉਨਾ ਹੀ ਜ਼ਿਆਦਾ ਖੜਕਦਾ। ਵੇਖੋ ਕਿਵੇਂ ਜਥੇਦਾਰ ਸਾਹਿਬ ਨਾਲ ਮੰਦਾ ਚੰਗਾ ਡਿਆ ਬੋਲਣ ਹੈ, ਇਹ ਹੰਕਾਰ ਸਿਰ ਚੜ੍ਹ ਕੇ ਬੋਲਣ ਡਿਆ ਆ। ਤੇ ਹੁਣ ਜਥੇਦਾਰ ਸਾਹਿਬ ਨੇ ਜਿਹਨੂੰ ਸੱਦ ਹੀ ਲਿਆ ਆ, ਜਥੇਦਾਰ ਸਾਹਿਬ ਇਹਦਾ ਜਰਾ ਕੁ ਹਿਸਾਬ ਕਿਤਾਬ ਕਰਕੇ ਤੋਰਿਓ ਜੇ। ਹੁਣ ਇਸ ਤੋਂ ਜਵਾਬ ਲੈਣੇ ਆ ਵੀ ਬੇਅਦਬੀ ਕਾਂਡ ਦੀ ਜਾਂਚ ਕਿੱਥੇ ਪਹੁੰਚੀ। ਜਦੋਂ ਹਨੀਪ੍ਰੀਤ ਨੇ ਖੁਦ ਕਹਿ ਦਿੱਤਾ ਵੀ ਬੇਅਦਬੀ ਅਸਾਂ ਕਰਾਈ ਆ, ਤੇ ਫਿਰ ਹਨੀਪ੍ਰੀਤ ਨੂੰ ਵਾਸਤੇ ਉਸ ਦੇ ਖਿਲਾਫ ਕੀ ਕਾਰਵਾਈ ਕੀਤੀ ਬਈ ਤੁਸਾਂ?
ਸਿਰਫ ਅਕਾਲੀਆਂ ਨੂੰ ਭੰਡ ਕੇ, ਲੋਕਾਂ ਨੂੰ ਬੁੱਧੂ ਬਣਾ ਕੇ ਹੁਣ ਤੁਸੀਂ ਬਹੁਤਾ ਚਿਰ, ਬਹੁਤਾ ਸਮਾਂ ਨਹੀਂ ਲੰਘਾ ਸਕਦੇ। ਜੋ ਤੁਹਾਡੀ ਸਰਕਾਰ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਕਰਨ ਵਾਲਾ ਫੜਾ ਤਾ ਸੀ, ਫੇਰ ਕੀ ਬਣਿਆ ਉਹਦਾ? ਤਾਂ ਜੋ ਬਣਨਾ ਹੀ ਬਣਨਾ, ਉਹਦੇ ਪਿਛਲੀ ਸਾਜ਼ਿਸ਼ ਦਾ ਕੀ ਬਣਿਆ? ਕੋਈ ਕੀਤਾ ਤੁਸਾਂ? ਨਿੱਤ ਕਤਲੋ ਗਾਰਤ, ਲੋਕ ਪੰਜਾਬ ਛੱਡ ਛੱਡ ਭੱਜ ਰਹੇ ਨੇ, ਵਪਾਰੀ ਕਾਰੋਬਾਰੀ ਛੱਡ ਛੱਡ ਭੱਜ ਰਹੇ ਨੇ। ਕੁਛ ਕੀਤਾ? ਸਿਵਾਏ ਤੁਹਾਨੂੰ ਬਾਦਲ, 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 ਕਦੀ ਹੋਰ ਕੋਈ ਗੱਲ ਕੀਤੀ ਤੁਸਾਂ ਸਟੇਜ ਤੋਂ ਕਿਤੇ? ਆਹ ਸ਼ਾਇਦ ਆਹ ਚੌਥਾ ਕਿ ਪੰਜਵਾਂ ਕਤਲ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ। ਅਕਲ ਨੂੰ ਹੱਥ ਮਾਰੋ। ਪਰ ਹੁਣ ਤੁਸਾਂ ਮੱਥਾ ਸ੍ਰੀ ਅਕਾਲ ਤਖ਼ਤ ਸਾਹਿਬ ਲਾਇਆ ਆ, ਇਹ ਹੁਣ ਸਿੱਖਾਂ ਨੇ ਵੇਖਣਾ ਆ ਕਿ ਤੁਹਾਡਾ ਕੀ ਅਸਰ ਕਰਦੇ ਨੇ। ਵਾਹਿਗੁਰੂ ਸੁਮੱਤ ਬਖਸ਼ੇ।